ਜੀ ਸਰ।
ਇਹ ਭਾਈ, ਮੈਂ ਉਹ ਟਿਕਟ ਦੀ ਲਾਈਨ 'ਚ ਲੱਗਾ ਤੇ ਇਹ ਪਿੱਛੇ ਲੱਗਾ ਮੇਰੇ। ਇੱਕ ਦੋ ਵਾਰੀ ਮੈਨੂੰ ਮਹਿਸੂਸ ਹੋਇਆ ਵੀ ਮੇਰੀ ਜੇਬ 'ਚ ਕੁਛ ਹੋਣ ਡਿਆ।
ਅੱਛਾ।
ਤੇ ਜਦੋਂ ਮੈਂ ਟਿਕਟ ਕਟਾਈ ਆ, ਪੈਸੇ ਕੱਢੇ ਤੇ ਜੇਬ ਕਹਿੰਦੀ, "ਹੱਥ ਨਾ ਲਾ।"
ਨਹੀਂ ਭਾਜੀ, ਫੜ ਤੇ ਲਿਆ ਵਾ।
ਚੱਸ ਬੜੀ ਆਈ ਏ, ਇਹ ਤੇ ਕਹਿ ਨਾ, ਫੜ ਤੇ ਲਿਆ ਈ ਪਰ ਚੱਸ ਬੜੀ ਆਈ ਏ।
ਨਹੀਂ ਭਾਜੀ, ਮੈਂ ਕਿਹਾ ਵੀ ਬਾਹਰ ਗਰਮੀ ਇੰਨੀ ਸੀ, ਫੜ ਤੇ ਤੁਸੀਂ ਲਿਆ ਵਾ, ਏਸੀ ਤੇ 16 ਤੇ ਕਰੋ।
ਹੈਂ ਜੀ?
ਓ ਤੂੰ ਜੇਬ ਕਤਰਾ ਐਂ?
ਨਹੀਂ ਭਾਜੀ, ਅਚਾਨਕ ਇਹਨਾਂ ਦੀ ਜੇਬ ਨੂੰ ਹੱਥ ਲੱਗਾ, ਮੈਂ ਇੰਜ ਦਾ ਕੰਮ ਨਹੀਂ ਕੀਤਾ।
ਸ਼ਕਲੋਂ ਤੂੰ ਪ੍ਰੋਫੈਸਰ ਲੱਗ ਰਿਹਾ, ਜੇਬ ਕਤਰਾ ਹੀ ਐਂ।
ਹਾਂ।
ਸ਼ਕਲੋਂ ਨਜ਼ਰ ਆ ਰਿਹਾ ਤੇਰਾ।
ਉਹ ਅੱਡਾ ਰਕਮ ਭਾਜੀ, ਰਕਮ ਇਹਨੇ ਕੱਢੀ ਮੇਰੀ।
ਕਿੰਨੇ ਪੈਸੇ ਕੱਢੇ ਨੇ? ਕਿੰਨੀ ਰਕਮ ਹੈ ਭਾਈ ਜੀ?
ਚੱਲ ਦੱਸ ਹੁਣ, ਸ਼ਰਮਿੰਦਾ ਦੱਸਣ ਕਿਉਂ ਨਹੀਂ ਡਿਆ ਕਿੰਨੀ ਰਕਮ?
ਇਹ ਰਕਮ ਰਕਮ ਹੀ ਹੁੰਦੀ ਐ ਜੀ। ਪੂਰੇ 65 ਰੁਪਈਏ ਕੱਢੇ ਜੀ ਇਹਨੇ।
ਰੁਪਏ ਪੂਰੇ।
ਕਿੰਨੇ? 65,000?
ਨਹੀਂ ਨਹੀਂ, 65 ਰੁਪਈਏ, ਬਾਕੀ ਤੇ ਐਸ ਜੇਬ 'ਚ ਸੀ ਰਕਮ, ਇੱਧਰੋਂ ਕੱਢੇ ਨੇ।
65 ਰੁਪਈਏ?
ਹਾਂ ਜੀ।
ਤੇ 65 ਵਾਸਤੇ ਤੁਸੀਂ ਇਹਨੂੰ ਇਸ ਤਰ੍ਹਾਂ ਫੜ ਕੇ ਲਿਆਏ ਹੋ?
ਭਾਜੀ ਵੇਖੋ, ਤੁਸੀਂ ਸਿਆਣੇ ਬੰਦੇ ਹੋ, ਜਿਹੜੀ ਚੋਰੀ ਹੁੰਦੀ ਆ, ਲੱਖ ਦੀ ਵੀ ਹੁੰਦੀ ਤੇ 65 ਦੀ ਵੀ ਹੁੰਦੀ ਆ।
ਨਹੀਂ, ਚੋਰੀ ਤੇ ਚੋਰੀ ਹੈ।
ਚੋਰੀ ਤੇ ਚੋਰੀ ਆ ਨਾ, ਕਿਸੇ ਨੂੰ ਵੀ ਆਹ ਤਾਰ ਵੀ ਚੁੱਕੀ ਤੇ ਚੋਰੀ ਆ।
ਚੋਰੀ।
ਵੀ ਤੈਨੂੰ ਕੋਈ ਚਾਹੀਦਾ 60, ਤੂੰ ਮੈਨੂੰ ਕਹਿ, ਮੈਂ ਤੈਨੂੰ ਕੱਢ ਕੇ ਦੇ ਦਿਆਂ।
ਤੈਨੂੰ ਕਹਿਣਾ ਕਿਉਂ ਸੀ, ਮੈਂ ਪਹਿਲਾਂ ਹੀ ਕੱਢ ਲਿਆ।
ਆ ਲਓ।